ਇੱਕ ਤਾਂ ਦੋ ਢਾਈ ਕਿੱਲੇ ਵਾਲਾ ਕਿਸਾਨ ਹੈ, ਉਹ ਤਾਂ ਸਿਰਫ ਜਾਤੀ ਦਾ ਹੰਕਾਰ ਹੀ ਕਰ ਸਕਦਾ। ਇਸ ਸਮੇਂ ਉਹਨੂੰ ਵੀ ਖੁਦ ਦਿਹਾੜੀ ਕਰਨੀ ਪੈ ਰਹੀ ਹੈ। Chief Justice of India B R Gavai, ਜਿਹਦੇ ਉੱਤੇ ਬੀਜੇਪੀ ਦੀ ਸਹਿ ਤੇ ਤੇ ਆਰਐਸਐਸ ਦੇ ਹੁਕਮਾਂ ਅਨੁਸਾਰ ਉਹਦੇ ਉੱਤੇ ਜੁੱਤੀ ਸਿੱਟੀ ਗਈ ਹੈ। ਉੱਚ ਜਾਤੀ ਦੇ ਲੋਕਾਂ ਵੱਲੋਂ, ਜਿਨ੍ਹਾਂ ਨੇ ਉਹਨਾਂ ਦੇ ਨਾਮ ਮੈਂਸ਼ਨ ਕੀਤੇ ਨੇ, ਜਿਹੜਾ ਕਿ ਡੀਜੀਪੀ ਆਫ ਹਰਿਆਣਾ ਹੈ, ਉਸ ਨੇ ਉਸ ਨੂੰ ਜਲੀਲ ਕੀਤਾ। ਇੱਥੋਂ ਤੱਕ ਕਿ ਹਰਿਆਣੇ ਦੇ ਹੀ ਇੱਕ ਇੰਸਪੈਕਟਰ ਨੇ ਉਹਨਾਂ ਨੂੰ ਮੰਦਰ ਜਾਣ ਤੇ ਲਾਹਨਤਾਂ ਪਾਈਆਂ ਕਿ ਤੂੰ ਮੰਦਰ ਜਾ ਹੀ ਨਹੀਂ ਸਕਦਾ। ਇਹ ਇੱਕ ਕਤਲ ਹੈ, ਇਹ ਇੱਕ ਰਾਜਸੀ ਕਤਲ ਹੈ। ਇਸ ਨੂੰ ਮਤਲਬ ਪੂਰੇ ਦੇਸ਼ ਦੇ ਵਿੱਚ ਇਹਦਾ ਰੌਲਾ ਪੈਣਾ ਚਾਹੀਦਾ ਹੈ, ਪੂਰੇ ਦੇਸ਼ ਦੇ ਵਿੱਚ ਐਜੀਟੇਸ਼ਨਾਂ ਹੋਣੀਆਂ ਚਾਹੀਦੀਆਂ ਨੇ। ਸਾਨੂੰ ਇਸ ਜਾਤੀਵਾਦ, ਜਿਹੜਾ ਕਿ ਜ- ਜ- ਜੱਟਵਾਦ ਅਸੀਂ ਕਹਿ ਕਹਿ ਸਕਦੇ ਹਾਂ, ਇਸ ਤੋਂ ਉੱਪਰ ਉੱਠ ਕੇ ਸਾਨੂੰ ਉਹਨਾਂ ਲੋਕਾਂ ਦੀ ਗੱਲ ਕਰਨੀ ਚਾਹੀਦੀ ਹੈ ਜੋ ਕਿਰਤੀ ਲੋਕ ਨੇ। ਉਹ ਕਿਰਤੀ ਛੋਟਾ ਕਿਸਾਨ ਵੀ ਹੈ, ਉਹ ਮਜ਼ਦੂਰ ਵੀ ਹੈ, ਉਹ ਮੁਲਾਜ਼ਮ ਵੀ ਹੈ।
ਅੰਮ੍ਰਿਤ ਮਾਨ ਇੱਕ ਸਿੰਗਰ ਨੇ, ਉਹਨਾਂ ਦੇ ਪਿਤਾ ਸਾਹਿਬ ਨੇ ਇਸ ਮਤਲਬ ਐਸਸੀ ਸਰਟੀਫਿਕੇਟ ਬਣਾ ਕੇ ਗਵਰਨਮੈਂਟ ਜੌਬ ਲਈ ਸੀ। ਜ਼ਿਆਦਾਤਰ ਲੈਫਟ ਧਿਰਾਂ ਨੇ ਉਹਦਾ ਵਿਰੋਧ ਨਹੀਂ ਕੀਤਾ। ਇਹਦਾ ਕੀ ਕਾਰਨ ਹੈ ਕਿ ਰਾਈਟ ਨਹੀਂ ਮੰਨਦੇ? ਉਦੋਂ ਮਤਲਬ ਜਾਤੀਵਾਦੀ ਕਿਉਂ ਨਹੀਂ? ਬਾਹਰਲੇ ਮਸਲਿਆਂ ਤੇ ਕਿਉਂ ਮਤਲਬ ਕਹਿ ਜਾਂਦੇ ਵੀ ਸੰਪਰਦਾਇਕਤਾ? ਦੇਸ਼ 'ਚ ਬਹੁਤ ਸਾਰੀਆਂ ਜਾਤੀ ਸੰਬੰਧਿਤ, ਹੋਰ ਮਤਲਬ ਧਾਰਮਿਕ ਸੰਬੰਧਿਤ, ਸੰਪਰਦਾਇਕ ਘਟਨਾਵਾਂ ਵਾਪਰੀਆਂ ਨੇ। ਉਹਨਾਂ ਸੰਬੰਧਿਤ ਮਾਨਸਾ ਦੇ ਵਿੱਚ ਅੱਜ ਇੱਕ ਰੋਸ ਮੁਜ਼ਾਹਰਾ ਕੀਤਾ ਗਿਆ। ਸਾਡੇ ਨਾਲ ਇਸੇ ਤਰ੍ਹਾਂ ਇੱਕ ਆਗੂ ਮੌਜੂਦ ਨੇ ਜੋ ਰੋਸ ਮੁਜ਼ਾਹਰਾ ਕਰ ਰਹੇ ਨੇ। ਅਸੀਂ ਇਹਨਾਂ ਤੋਂ ਜਾਣਾਂਗੇ ਸਾਰਾ ਮਸਲਾ ਕੀ ਹੈ ਜੀ।
ਮਸਲਾ ਇਸ ਟਾਈਮ ਤੇ ਭਾਰਤ ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਬਾਅਦ ਬਹੁਤ ਵੱਡਾ ਬਣ ਗਿਆ ਹੈ, ਜਾਤੀਵਾਦ ਦਾ, ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡਣ ਦਾ, ਗਰੀਬ ਲੋਕਾਂ ਨੂੰ ਦਬਾਉਣ ਦਾ, ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਉਣ ਦਾ, ਘੱਟ ਗਿਣਤੀਆਂ ਨੂੰ ਦਬਾ ਕੇ ਰੱਖਣ ਦਾ। ਇਹ ਵਰਤਾਰਾ ਦੋ ਹਜ਼ਾਰ ਚੌਦਾਂ ਦੀ ਬੀਜੇਪੀ ਦੀ ਸਰਕਾਰ ਤੋਂ ਬਾਅਦ ਬਿਲਕੁਲ ਡੇ ਬਾਈ ਡੇ ਅੱਗੇ ਵੱਧਦਾ ਜਾ ਰਿਹਾ ਹੈ। ਇੱਥੋਂ ਤੱਕ ਕਿ ਜਿਹੜਾ ਇਸ ਟਾਈਮ ਮੌਜੂਦਾ ਸੀ ਇਹ ਇਕੱਠ ਕੀਤਾ ਹੈ, ਇਹ ਇੱਕ Chief Justice of India B R Gavai, ਜਿਹਦੇ ਉੱਤੇ ਬੀਜੇਪੀ ਦੀ ਸਹਿ ਤੇ ਤੇ ਆਰਐਸਐਸ ਦੇ ਹੁਕਮਾਂ ਅਨੁਸਾਰ ਉਹਦੇ ਉੱਤੇ ਜੁੱਤੀ ਸਿੱਟੀ ਗਈ ਹੈ। ਉਸ ਨੂੰ ਇਹ ਅਹਿਸਾਸ ਕਰਾਇਆ ਗਿਆ ਹੈ ਕਿ ਤੇਰੀ ਔਕਾਤ ਕੁਛ ਨਹੀਂ, ਤੂੰ ਕਿਸੇ ਵੀ ਥਾਂ ਤੇ ਧਰਮਾਂ ਦੇ ਪ੍ਰਤੀ ਕੁਛ ਬੋਲ ਨਹੀਂ ਸਕਦਾ, ਤੂੰ ਆਪਣੇ ਵਿਚਾਰ ਨਹੀਂ ਰੱਖ ਸਕਦਾ। ਇੱਕ ਸੁਪਰੀਮ ਕੋਰਟ ਦਾ ਵਕੀਲ, ਕੋਈ ਅਨਪੜ੍ਹ ਬੰਦਾ ਹੋਵੇ ਤਾਂ ਕਹਿ ਸਕਦੇ ਹਾਂ, ਸੁਪਰੀਮ ਕੋਰਟ ਦਾ ਵਕੀਲ ਜਿਹੜੇ ਨੇ ਮਾਈ ਲਾਰਡ ਕਰਕੇ ਚੀਫ ਜਸਟਿਸ ਆਫ ਇੰਡੀਆ ਨੂੰ ਪੁਕਾਰਨਾ ਹੁੰਦਾ, ਬੁਲਾਉਣਾ ਹੁੰਦਾ, ਉਹ ਜੁੱਤੀ ਸਿੱਟ ਰਿਹਾ ਹੈ। ਇਸ ਦੇ ਪਿੱਛੇ ਬਹੁਤ ਵੱਡੀਆਂ ਤਾਕਤਾਂ ਨੇ। ਦੂਜਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਏਡੀਜੀਪੀ ਜਿਹੜੇ ਹਰਿਆਣਾ ਦੇ ਨੇ, ਜਿਨ੍ਹਾਂ ਦੀ ਪਤਨੀ ਆਈਏਐਸ ਹੈ, ਜਿਹੜੇ ਆਪ ਆਈਪੀਐਸ ਨੇ, ਜਿਨ੍ਹਾਂ ਨੇ ਪਹਿਲਾਂ ਆਈਆਈਟੀ ਕੀਤੀ ਹੈ, ਜਿਹੜਿਆਂ ਨੇ ਫਿਰ ਆਈਆਈਐਮ ਕੀਤੀ ਹੈ, ਫਿਰ ਇੱਕ ਇੰਡੀਆ ਦਾ ਉੱਚ ਪੱਧਰ ਦਾ ਜਿਹੜਾ ਐਗਜ਼ਾਮ ਹੈ ਜਿਹਨੂੰ ਆਈਪੀਐਸ ਕਹਿੰਦੇ ਨੇ, ਉਹ ਪਾਸ ਕੀਤਾ ਤੇ ਫਿਰ ਇੱਕ ਬੜੀ ਮਿਆਰੀ ਪੋਸਟ ਤੇ ਨੇ। ਅੱਜ ਉਹਨਾਂ ਨਾਲ ਉਹ ਸਲੂਕ ਕੀਤਾ ਗਿਆ ਕਿ ਉੱਚ ਜਾਤੀ ਦੇ ਲੋਕਾਂ ਵੱਲੋਂ, ਜਿਨ੍ਹਾਂ ਨੇ ਉਹਨਾਂ ਦੇ ਨਾਮ ਮੈਂਸ਼ਨ ਕੀਤੇ ਨੇ, ਜਿਹੜਾ ਕਿ ਡੀਜੀਪੀ ਆਫ ਹਰਿਆਣਾ ਹੈ, ਉਸ ਨੇ ਉਸ ਨੂੰ ਜਲੀਲ ਕੀਤਾ। ਇੱਥੋਂ ਤੱਕ ਕਿ ਹਰਿਆਣੇ ਦੇ ਹੀ ਇੱਕ ਇੰਸਪੈਕਟਰ ਨੇ ਉਹਨਾਂ ਨੂੰ ਮੰਦਰ ਜਾਣ ਤੇ ਲਾਹਨਤਾਂ ਪਾਈਆਂ ਕਿ ਤੂੰ ਮੰਦਰ ਜਾ ਹੀ ਨਹੀਂ ਸਕਦਾ। ਹੈਰਾਨੀ ਦੀ ਗੱਲ ਹੈ ਕਿ ਇੱਕ ਏਡੀਜੀਪੀ ਦੇ ਰੈਂਕ ਦੇ ਬੰਦੇ ਨੂੰ ਇੱਕ ਥਾਣੇਦਾਰ ਕੁਝ ਕਹੇ। ਤਾਂ ਇਹ ਜਿਹੜਾ ਮੁੱਦਾ ਹੈ, ਅਸੀਂ ਇਹ ਵੀ ਵਿਚਾਰ ਰਹੇ ਹਾਂ।
ਨਹੀਂ, ਮੈਂ ਸੁਣਿਆ ਸੁਸਾਈਡ ਕਰ ਲਿਆ ਉਹਨਾਂ ਨੇ।
ਸੁਸਾਈਡ ਨਹੀਂ ਕੀਤਾ ਉਹਨਾਂ ਨਾਲ, ਉਹਨਾਂ ਦਾ ਕਤਲ ਹੋਇਆ ਹੈ। ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ ਗਿਆ, ਉਹਨੂੰ ਮਜਬੂਰ ਕੀਤਾ ਗਿਆ ਕਿ ਉਹ ਆਤਮ ਹੱਤਿਆ ਕਰੇ, ਕਿਉਂਕਿ ਲੰਮੇ ਸਮੇਂ ਤੋਂ ਉਹਦਾ ਫਾਦਰ ਬਿਮਾਰ ਸੀ। ਉਹਨੂੰ ਉੱਥੇ ਛੁੱਟੀ, ਜਦੋਂ ਉਹ ਆਪਦੇ ਫਾਦਰ ਦੇ ਜਿਉਂਦੇ ਦੇ ਦਰਸ਼ਨ ਨਹੀਂ ਕਰ ਸਕਿਆ, ਉਸ ਨੂੰ ਛੁੱਟੀ ਨਹੀਂ ਦਿੱਤੀ ਗਈ, ਉਹਦੇ ਏਰੀਅਰ ਨਹੀਂ ਦਿੱਤੇ ਗਏ, ਉਹਨੂੰ ਹਰ ਥਾਂ ਤੇ ਜਲੀਲ ਕੀਤਾ ਗਿਆ। ਜਦੋਂ ਵੀ ਉਹ ਕੋਈ ਸ਼ਿਕਾਇਤ ਕੰਪਲੇਂਟ ਕਰਦਾ ਤਾਂ ਉਸ ਦੀ ਕੰਪਲੇਂਟ ਤੇ ਕੋਈ ਗੌਰ ਨਹੀਂ ਕੀਤੀ ਗਈ। ਈਵਨ ਕਿ ਇੱਥੋਂ ਤੱਕ ਇੱਕ ਕੇਸ ਤਿਆਰ ਕਰਕੇ ਉਸ ਨੂੰ ਝੂਠੇ ਕੇਸ 'ਚ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਨੂੰ ਅਰੈਸਟ ਕਰਨ ਦੀਆਂ ਤਿਆਰੀਆਂ ਹੋ ਰਹੀਆਂ ਸੀ, ਜਿਸ ਕਾਰਨ ਉਹਨੇ ਆਪਣੀ ਇੱਜ਼ਤ ਲਈ, ਆਪਣੀ ਰਿਸਪੈਕਟ ਲਈ ਐਡਾ ਵੱਡਾ ਕਦਮ ਚੁੱਕਿਆ। ਇਹ ਇੱਕ ਕਤਲ ਹੈ, ਇਹ ਇੱਕ ਰਾਜਸੀ ਕਤਲ ਹੈ। ਇਸ ਨੂੰ ਮਤਲਬ ਪੂਰੇ ਦੇਸ਼ ਦੇ ਵਿੱਚ ਇਹਦਾ ਰੌਲਾ ਪੈਣਾ ਚਾਹੀਦਾ, ਪੂਰੇ ਦੇਸ਼ ਦੇ ਵਿੱਚ ਐਜੀਟੇਸ਼ਨਾਂ ਆਉਣੀਆਂ ਚਾਹੀਦੀਆਂ ਨੇ, ਤਾਂ ਕਿ ਅਸੀਂ ਮਤਲਬ ਜਾਤ ਧਰਮ ਦੇ ਨਾਂ ਤੇ ਜਿਹੜੀਆਂ ਰਾਜ ਸਰਕਾਰਾਂ ਕਰ ਰਹੀਆਂ ਨੇ, ਉਹਨਾਂ ਨੂੰ ਰੋਕਿਆ ਜਾ ਸਕੇ।
ਨਹੀਂ, ਪੰਜਾਬ ਦੇ ਵਿੱਚ ਵੀ ਬਹੁਤ ਸਾਰਾ ਮਤਲਬ ਇਸ ਤਰੀਕੇ ਦੀਆਂ ਜੋ ਘਟਨਾਵਾਂ ਨੇ ਜਾਤ ਪਾਤ ਦੇ ਨਾਂ ਤੇ ਹੋ ਰਹੀਆਂ ਨੇ, ਧਰਮ ਦੇ ਨਾਂ ਤੇ, ਉਦੋਂ ਮਤਲਬ ਜਥੇਬੰਦੀਆਂ ਕਿਉਂ ਨਹੀਂ ਬੋਲਦੀਆਂ?
ਜਥੇਬੰਦੀਆਂ ਉਦੋਂ ਵੀ ਬੋਲਦੀਆਂ। ਸਾਡੀ ਜਥੇਬੰਦੀ, ਮੈਂ ਇਸ ਵੇਲੇ ਪੈਨਸ਼ਨ ਐਸੋਸੀਏਸ਼ਨ ਜ਼ਿਲ੍ਹਾ ਮਾਨਸਾ ਦਾ ਪ੍ਰਧਾਨ ਆ, ਤੇ ਸਾਡੀ ਸਾਡੀ ਜਥੇਬੰਦੀ ਹੈ ਜਾਂ ਜਿਸ ਅਸੀਂ ਜਥੇਬੰਦੀ ਨਾਲ ਜੁੜੇ ਹੋਏ ਹਾਂ ਸੀ ਪੀ I M L liberation ਨਾਲ, ਉਹ ਮਜ਼ਦੂਰਾਂ ਦੇ ਹਰੇਕ ਪ੍ਰੋਗਰਾਮ ਤੇ ਉਹਨਾਂ ਨਾਲ ਹੋ ਰਹੇ ਹਰੇਕ ਧੱਕੇ ਦੇ ਵਿੱਚ ਸ਼ਾਮਲ ਹੁੰਦੀ ਹੈ ਤੇ ਹਰ ਲੜਾਈ ਲੜਦੀ ਹੈ। ਕਿੰਨੀਆਂ ਹੀ ਉਦਾਹਰਨਾਂ ਨੇ ਸਾਡੇ ਸਾਹਮਣੇ ਜਿੱਥੇ ਉਹਨਾਂ ਨੇ ਮਜ਼ਦੂਰਾਂ ਨੂੰ, ਧਨੀ ਜਾਂ ਧਨਾਢ ਕਿਸਾਨਾਂ ਦੇ ਵਿੱਚ ਜਿਹੜਾ ਜ਼ੁਲਮ ਹੁੰਦਾ ਸੀ ਕਿਸਾਨਾਂ ਦਾ ਮਜ਼ਦੂਰ ਤਬਕੇ ਤੇ, ਉਹਨਾਂ ਦੇ ਖਿਲਾਫ ਉਹਨਾਂ ਨੇ ਆਵਾਜ਼ ਉਠਾਈ ਹੈ।
ਨਹੀਂ, ਪੰਜਾਬ ਦੇ ਵਿੱਚ ਵੀ ਇੱਕ ਕੰਟਰਾਸਟ ਹੈ ਜੱਟ ਵਰਸਸ ਅਦਰ ਜਾਤਾਂ, ਉਹਦੇ ਤੇ ਕੀ ਕਹੋਗੇ ਤੁਸੀਂ?
ਜੱਟ ਦੀਆਂ ਵੀ ਕੁਝ ਕੈਟਾਗਰੀਆਂ ਬਣ ਗਈਆਂ ਨੇ। ਜਿਹੜੇ ਜ਼ਿਆਦਾ ਜ਼ਮੀਨ ਵਾਲੇ ਨੇ, ਵੱਡੇ ਧਨਾਢ ਨੇ, ਅਸੀਂ ਉਹਨਾਂ ਦੀ ਗੱਲ ਅੱਡ ਆ। ਇੱਕ ਤਾਂ ਦੋ ਢਾਈ ਕਿੱਲੇ ਵਾਲਾ ਕਿਸਾਨ ਹੈ, ਉਹ ਤਾਂ ਸਿਰਫ ਜਾਤੀ ਦਾ ਹੰਕਾਰ ਹੀ ਕਰ ਸਕਦਾ। ਇਸ ਸਮੇਂ ਉਹਨੂੰ ਵੀ ਖੁਦ ਦਿਹਾੜੀ ਕਰਨੀ ਪੈ ਰਹੀ ਹੈ। ਸਾਨੂੰ ਇਸ ਜਾਤੀਵਾਦ, ਜਿਹੜਾ ਕਿ ਜੱਟਵਾਦ ਅਸੀਂ ਕਹਿ ਕਹਿ ਸਕਦੇ ਹਾਂ, ਇਸ ਤੋਂ ਉੱਪਰ ਉੱਠ ਕੇ ਸਾਨੂੰ ਉਹਨਾਂ ਲੋਕਾਂ ਦੀ ਗੱਲ ਕਰਨੀ ਚਾਹੀਦੀ ਹੈ ਜੋ ਕਿਰਤੀ ਲੋਕ ਨੇ। ਉਹ ਕਿਰਤੀ ਛੋਟਾ ਕਿਸਾਨ ਵੀ ਹੈ, ਉਹ ਮਜ਼ਦੂਰ ਵੀ ਹੈ, ਉਹ ਮੁਲਾਜ਼ਮ ਵੀ ਹੈ।
ਨਹੀਂ, ਇੱਕ ਮਤਲਬ ਤੁਸੀਂ ਲੈਫਟ ਧਿਰ ਨਾਲ ਸੰਬੰਧਿਤ ਹੋ, ਖੱਬੀ ਧਿਰ ਨਾਲ ਸੰਬੰਧਿਤ ਆ, ਪਰ ਪਿੱਛੇ ਜਿਹੇ ਇੱਕ ਮਸਲਾ ਹੋਇਆ ਸੀ ਅੰਮ੍ਰਿਤਮਾਨ ਦੇ ਪ- ਬਾਪ ਵਾਲਾ, ਤੁਹਾਨੂੰ ਪਤਾ ਉਹਨਾਂ ਨੇ, ਅੰਮ੍ਰਿਤਮਾਨ ਇੱਕ ਸਿੰਗਰ ਨੇ, ਉਹਨਾਂ ਨੇ ਪਿਤਾ ਸਾਹਿਬ ਨੇ ਸ- ਮਤਲਬ ਐਸਸੀ ਸਰਟੀਫਿਕੇਟ ਬਣਾ ਕੇ ਗਵਰਨਮੈਂਟ ਜੌਬ ਲਈ ਸੀ। ਜ਼ਿਆਦਾਤਰ ਲੈਫਟ ਧਿਰਾਂ ਨੇ ਉਹਦਾ ਵਿਰੋਧ ਨਹੀਂ ਕੀਤਾ। ਇਹਦਾ ਕੀ ਕਾਰਨ ਹੈ ਕਿ ਰਾਈਟ ਨਹੀਂ ਮੰਨਦੇ? ਉਦੋਂ ਮਤਲਬ ਜਾਤੀਵਾਦੀ ਕਿਉਂ ਨਹੀਂ, ਬਾਹਰਲੇ ਮਸਲਿਆਂ ਤੇ ਕਿਉਂ ਮਤਲਬ ਕਹਿ ਜਾਂਦੇ ਵੀ ਸੰਪਰਦਾਇਕਤਾ?
ਨਹੀਂ ਨਹੀਂ, ਇਹ ਇਹਦਾ ਵਿਰੋਧ ਹੋਇਆ ਸੀਗਾ, ਠੀਕ ਹੈ, ਉਸ ਪੱਧਰ ਤੇ ਵਿਰੋਧ ਨਹੀਂ ਹੋਇਆ ਕਿ ਨੈਸ਼ਨਲ ਪੱਧਰ ਤੇ ਕੋਈ ਗੱਲ ਬਣਦੀ ਜਾਂ ਕੋਈ ਪੰਜਾਬ ਪੱਧਰ ਤੇ ਗੱਲ ਬਣਦੀ, ਪਰ S C B C category ਵੱਲੋਂ ਵੀ ਉਹਦਾ ਵਿਰੋਧ ਕੀਤਾ ਗਿਆ। ਉਹਨਾਂ ਤੇ ਕਿਹਾ ਗਿਆ ਕਿ ਉਹਦਾ ਪਰਚਾ ਦਰਜ ਕੀਤਾ ਜਾਵੇ। ਮੇਰੇ ਖਿਆਲ ਦੇ ਵਿੱਚ ਉਹਦੇ ਤੇ ਕਾਰਵਾਈ ਹੋਈ ਵੀ ਹੈ। ਇਸ ਕਰਕੇ ਅਸੀਂ ਜਿਹੜੇ ਝੂਠੇ ਸਰਟੀਫਿਕੇਟ ਬਣਵਾਉਂਦੇ ਨੇ, ਉਹਨਾਂ ਦੇ ਪਿੱਛੇ ਚੰਡੀਗੜ੍ਹ ਦੇ ਵਿੱਚ ਮੁਹਾਲੀ ਦੇ ਵਿੱਚ ਬਹੁਤ ਵੱਡਾ ਧਰਨਾ ਲੱਗਿਆ ਸੀ। ਸਾਰੀਆਂ ਲੈਫਟ ਧਿਰਾਂ ਉੱਥੇ ਗਈਆਂ ਸੀ ਕਿ ਜਿਨ੍ਹਾਂ ਨੇ ਵੀ ਇਹ ਜਾਤੀ ਸਰਟੀਫਿਕੇਟ ਗਲਤ ਬਣਵਾਏ ਨੇ, ਉਹਨਾਂ ਤੇ ਪਰਚਾ ਦਰਜ ਹੋਵੇ, ਉਹਨਾਂ ਨੂੰ ਰਿਵਰਟ ਕੀਤਾ ਜਾਵੇ, ਸਸਪੈਂਡ ਕੀਤਾ ਜਾਵੇ, ਟਰਮੀਨੇਟ ਕੀਤਾ ਜਾਵੇ।
ਨਹੀਂ, ਉਹ ਤਾਂ ਮਤਲਬ ਰਿਟਾਇਰ ਹੋ ਗਏ ਨਾ, ਉਹਨਾਂ ਦੀ ਤਾਂ ਕੋਈ ਹੋਰ ਵੀ ਕਾਨੂੰਨੀ ਜੋ ਕਾਰਵਾਈ ਬਣਦੀ ਆ ਉਹ ਹੈ।
ਰਿਟਾਇਰ ਹੋ ਕੇ ਤਾਂ ਉਹਨਾਂ ਦੀ ਵੀ ਬਣਦੀ ਕਾਨੂੰਨੀ, ਉਹਨਾਂ ਦੀਆਂ ਜਿਹੜੀਆਂ ਜਿੰਨੇ ਪੈਸੇ ਉਹਨਾਂ ਨੇ ਲਏ ਨੇ ਉਹਨਾਂ ਤੋਂ ਵਾਪਸ ਲਏ ਜਾਣ ਪੈਸੇ ਤੇ ਉਹਨਾਂ ਦੀ ਜਾਇਦਾਦ ਜ਼ਬਤ ਕੀਤੀ ਜਾਵੇ, ਜੇਕਰ ਉਹਨਾਂ ਨੇ ਐਸ ਸੀ ਬੀ ਸੀ ਤੇ ਕੋਈ ਸਰਟੀਫਿਕੇਟ ਬਣਾ ਕੇ ਕੋਈ ਬੈਨੀਫਿਟ ਲਿਆ, ਗਲਤ ਬੈਨੀਫਿਟ ਲਿਆ। ਅਸੀਂ ਇਹਦੇ ਹੱਕ 'ਚ ਹਾਂ, ਬਿਲਕੁਲ ਬੋਲਦੇ ਵੀ ਹਾਂ ਇੱਥੇ ਕਿ ਨਹੀਂ ਹੋਣਾ ਚਾਹੀਦਾ।
ਜੇ ਮੈਂ ਜੇ ਇਹ ਚੀਜ਼ ਵੇਖੀ ਹੈ ਕਿ ਇੱਕ ਕੰਟਰਾਸਟ ਤਾਂ ਹੈ ਨਾ ਕਿ ਉਹ ਮਤਲਬ ਉੱਚੀ ਜਾਤ ਦੇ ਨੇ ਤੇ ਮਤਲਬ ਜਥੇਬੰਦਕ ਤਰੀਕੇ ਤੇ ਦੇਖਦੇ ਆ, ਇਹ ਇਹਦੇ ਬਾਰੇ ਕੀ ਕਹੋਗੇ? ਵੀ ਮਤਲਬ ਪੱਖ ਜਥੇਬੰਦੀਆਂ ਪੱਖ ਲੈਣ ਦੀ ਕੋਸ਼ਿਸ਼ ਕਰਦੇ ਨੇ ਅੰਮ੍ਰਿਤਮਾਨ ਦੀਆਂ।
ਉਹ ਗੱਲ ਹੈ ਕਿ ਚੰਦ ਲੋਕ ਜਿਨ੍ਹਾਂ ਦੀ ਸੋਚ ਹੈ ਜਿਹੜੀ ਉਹ ਮਤਲਬ ਜਾਤ ਪਾਤ ਪ੍ਰਤੀ ਸਹੀ ਨਹੀਂ ਹੈ। ਅੱਜ ਵੀ ਅਸੀਂ ਦੇਖਦੇ ਹਾਂ ਪਿੱਛੇ ਜੇ ਜਿਹੜਾ ਵਰਸਸ ਯੂਪੀ ਬਿਹਾਰ ਦੇ ਕਿਰਤੀ ਲੋਕ ਇੱਧਰ ਆਉਂਦੇ ਨੇ, ਉਹਦਾ ਵੀ ਸਿੱਖ ਵਰਸਸ ਕਾਮਰੇਡ ਬਣਾਉਣ ਦੀ ਗੱਲ ਕੀਤੀ ਗਈ ਹੈ, ਜਦੋਂ ਕਿ ਇੱਕ ਸੱਚਾ ਸਿੱਖ ਤੇ ਇੱਕ ਸੱਚਾ ਕਾਮਰੇਡ ਹੈ ਜਿਹੜਾ, ਉਹਦੇ ਵਿੱਚ ਕੋਈ ਵੀ ਫਰਕ ਨਹੀਂ। ਦੋਨੇ ਸਾਂਝੀਵਾਲਤਾ ਦੀ ਗੱਲ ਕਰਦੇ ਨੇ, ਸਾਡੇ ਗੁਰੂ ਸਾਂਝੀਵਾਲਤਾ ਦੀ ਗੱਲ ਕਰਦੇ ਨੇ, ਪਰ ਕੁਝ ਏਜੰਸੀਆਂ ਦੇ ਬੰਦਿਆਂ ਵੱਲੋਂ ਇਹ ਵੀ ਭੇੜ ਪਾਉਣ ਦੀ ਗੱਲ ਕੀਤੀ ਗਈ ਹੈ। ਕੁਝ ਜਾਤੀਵਾਦ ਸੋਚ ਦੇ ਮਾਨਸਿਕਤਾ ਦੇ ਲੋਕ ਹੈਗੇ ਹੈ, ਭਾਵੇਂ ਦੀ ਉਹ ਜ਼ਮੀਨ ਵੀ ਉਹਨਾਂ ਕੋਲੇ ਘੱਟ ਹੈ ਜਾਂ ਉਹ ਦਿਹਾੜੀ ਵੀ ਕਰਦੇ ਨੇ, ਪਰ ਉਹਨਾਂ ਦੀ ਸੋਚ ਨਹੀਂ ਗਈ। ਕਿਤੇ ਨਾ ਕਿਤੇ ਜ਼ਗੀਰਦਾਰੀ ਸੋਚ ਦੀ ਰਹਿੰਦ ਖੂੰਹਦ ਜਾਤੀਵਾਦ ਦੀ ਪਈ ਹੈ ਸਾਡੇ, ਉਹ ਕਿਤੇ ਨਾ ਕਿਤੇ ਉਛਾਲੇ ਮਾਰਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੜ੍ਹੇ ਲਿਖੇ ਲੋਕ ਆ ਜਿਹੜੇ, ਉਹ ਇਸ ਦਾ ਵਿਰੋਧ ਕਰਕੇ ਲੋਕਾਂ ਨੂੰ ਜਾਤ ਪਾਤ ਦੇ ਪ੍ਰਤੀ ਸਮਝਾ ਕੇ ਮਨੂਵਾਦੀ ਸੋਚ ਨੂੰ ਲੋਕਾਂ ਦੇ ਵਿੱਚ ਨੰਗਾ ਕਰਕੇ ਇਹ ਸਾਰੇ ਕੁਝ ਤੋਂ ਉੱਪਰ ਉੱਠਣਗੇ।
ਸੋ ਤੁਸੀਂ ਸੋ ਸਾਡੇ ਨਾਲ ਇਸ ਇਹ ਸਨ ਜਥੇਬੰਦੀ ਦੇ ਪ੍ਰਧਾਨ ਜੀ। ਪ੍ਰਧਾਨ ਜੀ, ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਸੋ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਚੈਨਲ ਨੂੰ ਦੇਖਣ ਲਈ। ਤੁਹਾਨੂੰ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਵੱਧ ਤੋਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਸੋ ਧੰਨਵਾਦ ਜੀ।